ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, pendu scholar ਤੇ ਤੁਹਾਡਾ ਬਹੁਤ ਸਵਾਗਤ ਆ। ਦੋਸਤੋ, ਹਰੇਕ ਇਨਸਾਨ ਦੀ ਜ਼ਿੰਦਗੀ ਭੱਜ ਦੌੜ ਕਰਦਿਆਂ ਹੀ ਬੀਤ ਜਾਂਦੀ ਆ ਕਿ ਕਿਸੇ ਤਰੀਕੇ kamyabi ਤੇ ਸ਼ੋਹਰਤ ਮਿਲ ਜਾਵੇ, ਉਸ ਮੁਕਾਮ ਤੇ ਪਹੁੰਚਿਆ ਜਾਵੇ ਜਿਸ ਮੁਕਾਮ ਦੇ ਬਹੁਤ ਸਾਰੇ ਸੁਪਨੇ ਵੇਖੇ ਹੁੰਦੇ ਆ। 80% ਲੋਕਾਂ ਦੇ ਸੁਪਨੇ ਕਦੇ ਹਕੀਕਤ ਬਣਦੇ ਹੀ ਨਹੀਂ, ਤੇ ਜਿਨ੍ਹਾਂ ਨੂੰ kamyabi ਤੇ ਸ਼ੋਹਰਤ ਮਿਲ ਜਾਂਦੀ ਆ ਉਹਨਾਂ ਕੋਲੋਂ ਫਿਰ ਇਹ ਸੰਭਾਲਣੀ ਔਖੀ ਹੋ ਜਾਂਦੀ ਆ। ਫਿਰ ਉਹ ਕਾਮਯਾਬ ਹੋ ਕੇ ਕੁਛ ਇੱਦਾਂ ਦੀਆਂ ਗਲਤੀਆਂ ਕਰ ਬੈਠਦੇ ਆ ਕਿ ਸਫਲ ਹੋ ਕੇ ਵੀ ਇਕੱਲੇ ਰਹਿ ਜਾਂਦੇ ਆ। kamyabi ਤੇ ਸ਼ੋਹਰਤ ਹੱਥ 'ਤੇ ਟਿਕੇ ਹੋਏ ਗਲਾਸ ਵਰਗੀ ਹੁੰਦੀ ਆ। ਮਾੜਾ ਜਿਹਾ ਇਨਸਾਨ ਦਾ ਧਿਆਨ ਭਟਕਿਆ, ਇਹ ਟੁੱਟ ਕੇ ਚਕਨਾਚੂਰ ਹੋ ਜਾਂਦੀ ਆ। ਚੰਗੇ ਸਮੇਂ ਦੀ ਮਾੜੀ ਗੱਲ ਇਹ ਆ ਕਿ ਉਦੋਂ ਇਨਸਾਨ ਆਪਣਾ ਮਾੜਾ ਸਮਾਂ ਭੁਲਾ ਦਿੰਦਾ, ਉਹ ਔਕਾਤ ਭੁੱਲ ਕੇ ਉੱਪਰਲੇ ਲੈਵਲ ਦੀਆਂ ਗੱਲਾਂ ਕਰਨ ਲੱਗ ਪੈਂਦਾ। ਕਿਸੇ ਟਾਈਮ ਖੁਦ ਸਟਰਗਲ ਕਰਨ ਵਾਲਾ ਇਨਸਾਨ ਆਪਣੇ ਤੋਂ ਨੀਵੇਂ ਲੋਕਾਂ ਬਾਰੇ ਜਾਂ ਸਟਰਗਲ ਕਰ ਰਹੇ ਲੋਕਾਂ ਬਾਰੇ ਗਲਤ ਟਿੱਪਣੀਆਂ ਕਰਨ ਲੱਗ ਜਾਂਦਾ। ਪਹਿਲਾਂ ਪਹਿਲਾਂ ਕਾਮਯਾਬ ਲੋਕ ਆਪਣੀ kamyabi ਦਾ ਸਿਹਰਾ ਹੋਰ ਲੋਕਾਂ ਨੂੰ ਦਿੰਦੇ ਆ, ਪਰ ਫਿਰ ਅਚਾਨਕ ਹੀ ਯੂ ਟਰਨ ਲੈ ਲੈਂਦੇ ਆ ਕਿ ਜੋ ਵੀ ਹੋਇਆ ਸਾਡੀ ਮਿਹਨਤ ਨਾਲ ਹੋਇਆ। ਬਹੁਤ ਸਾਰੇ ਸੈਲੀਬ੍ਰਿਟੀ ਵੀ ਪਹਿਲਾਂ ਜਨਤਾ ਨੂੰ ਹੱਥ ਜੋੜਦੇ ਰਹਿੰਦੇ ਆ ਕਿ ਤੁਹਾਡੇ ਸਿਰ 'ਤੇ ਅਸੀਂ ਆ, ਤੁਹਾਡਾ ਕਰਕੇ ਅਸੀਂ ਇਸ ਲੈਵਲ 'ਤੇ ਪਹੁੰਚੇ ਹਾਂ, ਪਰ ਬਾਅਦ ਵਿੱਚ ਉਹਨਾਂ ਲੋਕਾਂ ਦੀ ਬੇਇੱਜ਼ਤੀ ਕਰਦੇ ਆ। ਇੱਦਾਂ ਹੀ ਪੋਲੀਟੀਸ਼ੀਅਨਸ ਕਰਦੇ ਆ, ਜਦੋਂ ਲੋੜ ਹੁੰਦੀ ਆ ਉਦੋਂ ਲੋਕਾਂ ਦੇ ਪੈਰੀਂ ਹੱਥ ਲਾਉਂਦੇ ਫਿਰਦੇ ਆ, ਫਿਰ 5 ਸਾਲ ਉਹਨਾਂ ਦੇ ਸਿਰ 'ਤੇ ਚੜ੍ਹ ਕੇ ਬਹਿ ਜਾਂਦੇ ਆ ਤਾਂ ਉਹਨਾਂ ਦੀ ਬਾਤ ਵੀ ਨਹੀਂ ਪੁੱਛਦੇ। ਉਹ ਭੁੱਲ ਜਾਂਦੇ ਆ ਕਿ ਇਹ ਸ਼ੋਹਰਤ ਵੀ ਸਦਾ ਵਾਸਤੇ ਨਹੀਂ ਰਹਿਣੀ, ਪਰ ਹਰ ਕੋਈ ਬੰਦਾ ਆਪਣੀ ਸ਼ੋਹਰਤ ਦਾ ਲਾਹਾ ਲੈਣਾ ਚਾਹੁੰਦਾ, ਇਸ ਕਰਕੇ ਉਹਨੂੰ ਬੰਦਿਆਂ 'ਚ ਰੱਬ ਦਿਸਣੋਂ ਹਟ ਜਾਂਦਾ। kamyabi ਦਾ ਨਸ਼ਾ ਬਹੁਤ ਭੈੜਾ। ਸ਼ਰਾਬੀ ਬੰਦੇ ਦੀ ਸ਼ਰਾਬ ਹੋ ਸਕਦਾ ਵੀ ਛੇਤੀ ਲੱਥ ਜਾਵੇ, ਪਰ ਜਿਹਨੂੰ kamyabi ਦਾ ਨਸ਼ਾ ਹੋ ਜੇ ਉਹ ਬੰਦੇ ਨੂੰ ਅੰਨ੍ਹਾ ਕਰ ਦਿੰਦਾ। ਫਿਰ ਉਹਨੂੰ ਬਾਕੀ ਸਾਰੇ ਲੋਕ ਕੀੜੇ ਮਕੌੜੇ ਲੱਗਣ ਲੱਗ ਜਾਂਦੇ ਆ। ਉਹ ਉਹਨਾਂ ਨਾਲ ਕੋਈ ਵੀ ਰਿਸ਼ਤਾ ਰੱਖਣਾ ਨਹੀਂ ਚਾਹੁੰਦਾ। ਪਰ ਜਦੋਂ ਸ਼ੋਹਰਤ ਦੀ ਬੁਲੰਦੀ ਤੋਂ ਕਦੀ ਕੋਈ ਡਿੱਗਦਾ ਵਾ, ਬਚਦਾ ਉਹਦਾ ਵੀ ਕੁਛ ਨਹੀਂ। ਨਵੀਂ ਨਵੀਂ kamyabi ਪਾ ਕੇ ਇਨਸਾਨ ਸੋਚਦਾ ਕਿ ਮੈਂ ਡਿਫਰੈਂਟ ਹਾਂ, ਮੈਂ ਕਿਸੇ ਭੀੜ ਦਾ ਹਿੱਸਾ ਨਹੀਂ, ਮੈਂ ਇਹਨਾਂ ਨਾਲੋਂ ਵਧੀਆ ਸੀ, ਇਸੇ ਕਰਕੇ ਅੱਜ ਮੈਂ ਇਸ ਲੈਵਲ 'ਤੇ ਹਾਂ, ਐਕਸੈਪਸ਼ਨਲ ਹਾਂ। ਉਹਦਾ ਲਿਵਿੰਗ ਸਟੈਂਡਰਡ, ਉਹਦਾ ਫਰੈਂਡ ਸਰਕਲ ਸਭ ਕੁਛ ਬਦਲ ਜਾਂਦਾ, ਕਿਉਂਕਿ ਇਨਸਾਨ ਕਦੇ ਵੀ ਥੱਲੇ ਦੇਖ ਕੇ ਨਹੀਂ ਜਿਉਂਦਾ। ਉਹ ਆਪਣੇ ਤੋਂ ਉੱਪਰਲੇ ਲੋਕਾਂ ਨੂੰ ਵੇਖਦਾ ਕਿ ਅਜੇ ਉਹਨਾਂ ਦੇ ਟਿਕਾਣੇ 'ਤੇ ਵੀ ਮੈਂ ਪਹੁੰਚਣਾ।
ਪਰ ਉਹ ਭੁੱਲ ਜਾਂਦਾ ਕਿ ਪਰਵਾਜ਼ ਉੱਚੀ ਹੋ ਸਕਦੀ ਆ, ਪਰ ਪੈਰ ਲਾਉਣ ਲਈ ਫੇਰ ਵੀ ਜ਼ਮੀਨ ਹੀ ਚਾਹੀਦੀ ਆ। ਉਹ ਲੋਕਾਂ ਦਾ ਆਪਣੇ ਨਾਲ ਕੰਪੈਰੀਜ਼ਨ ਕਰਦਾ। ਜਦੋਂ ਉਹ ਕੰਪੈਰੀਜ਼ਨ ਦੇ ਵਿੱਚ ਆਪਣੇ ਆਪ ਨੂੰ ਵਧੀਆ ਥਾਂ 'ਤੇ ਪਾਉਂਦਾ, ਫਿਰ ਉਹ ਛਾਤੀ ਬਾਹਰ ਕੱਢ ਲੈਂਦਾ ਕਿ ਬਸ ਮੈਂ ਹੀ ਹਾਂ। ਬਹੁਤ ਲੋਕ ਦੂਜਿਆਂ ਦੇ ਮੋਢਿਆਂ 'ਤੇ ਚੜ੍ਹ ਕੇ ਮੇਲਾ ਵੇਖ ਗਏ, ਪਰ ਥੱਲੇ ਵਾਲਿਆਂ ਦਾ ਕਦੇ ਕਿਸੇ ਨੇ ਨਾਮ ਨਹੀਂ ਲਿਆ, ਕਿਉਂਕਿ ਜੋ ਦਿਸਦਾ ਉਹੀ ਵਿਕਦਾ। ਜੋ ਕਾਮਯਾਬ ਆ ਨਾਂ ਉਹਦਾ ਹੀ ਚੱਲਣਾ। ਉਹਨੂੰ ਕਿਹਨੇ ਬਣਾਇਆ, ਕਿਹਨੇ ਉਹਦੀ ਹੈਲਪ ਕੀਤੀ, ਇਹ ਚੀਜ਼ਾਂ ਫਿਰ ਲੋਕਾਂ ਦੀ ਨਜ਼ਰ ਦੇ ਵਿੱਚ ਮੈਟਰ ਨਹੀਂ ਕਰਦੀਆਂ। ਇੱਕ ਐਕਟਰ ਦੀ ਐਕਟਿੰਗ ਹਰ ਕੋਈ ਸਲਾਹੀ ਜਾਂਦਾ, ਪਰ ਇੱਕ ਫਿਲਮ ਪਿੱਛੇ ਕਿੰਨੇ ਲੋਕਾਂ ਦੀ ਮਿਹਨਤ ਹੁੰਦੀ ਆ, ਉਹ ਕੋਈ ਨਹੀਂ ਵੇਖਦਾ। ਜਦੋਂ ਕਿਤੇ ਸ਼ੋਹਰਤ kamyabi ਸਿਰ ਨੂੰ ਚੜ੍ਹਦੀ ਆ, ਬੰਦੇ ਨੂੰ ਲੱਗਦਾ ਕਿ ਮੈਂ ਹੀ ਆ। ਕਈ ਵਾਰੀ ਕਿਸਮਤ ਵੱਲੋਂ ਹੀ ਪਾਸੇ ਸਿੱਧੇ ਪਈ ਜਾਂਦੇ ਆ ਤੇ ਲੱਲੂ ਨੂੰ ਲੱਗਣ ਲੱਗ ਜਾਂਦਾ ਕਿ ਮੈਂ ਕਦੀ ਫੇਲ ਨਹੀਂ ਹੋ ਸਕਦਾ, ਮੇਰਾ ਸਿੱਕਾ ਚੱਲਦਾ। ਫਿਰ ਉਹ ਮਨ ਮਰਜ਼ੀਆਂ ਕਰਦਾ, ਕਿਉਂਕਿ ਪੈਸਾ ਤੇ ਨਾਮ ਦੋਵੇਂ ਕੋਲ ਹੁੰਦੇ ਆ। ਫਿਰ ਉਹ ਹਰੇਕ ਚੀਜ਼ ਪੈਸੇ ਦੇ ਨਾਲ ਹੀ ਤੋਲਦਾ ਵਾ, ਚਾਹੇ ਉਹ ਰਿਸ਼ਤੇ ਹੋਣ ਜਾਂ ਜਜ਼ਬਾਤ ਹੋਣ। ਨਿਮਰਤਾ, ਹਲੀਮੀ, ਦਇਆ, ਅਸੂਲ ਸਭ ਉਹਦਾ ਘਰ ਛੱਡ ਕੇ ਚੱਲ ਜਾਂਦੇ ਆ, ਕਿਉਂਕਿ ਉੱਥੇ ਹੁਣ ਈਗੋ ਆ ਜਾਂਦੀ ਆ ਤੇ ਜਿੱਥੋਂ ਈਗੋ ਆ ਜਾਵੇ ਉੱਥੇ ਇਹ ਚੀਜ਼ਾਂ ਨਹੀਂ ਟਿਕਦੀਆਂ। ਫਿਰ ਇਨਸਾਨ ਫੋਕੀ ਈਗੋ ਤੇ ਪੈਸੇ ਦੇ ਹੰਕਾਰ ਦੇ ਵਿੱਚ ਆਪਣੇ ਲੋਕਾਂ ਨੂੰ ਗਵਾ ਲੈਂਦਾ। ਉਹਨੂੰ ਲੱਗਦਾ ਕਿ ਪੈਸਾ ਹੀ ਸਭ ਕੁਝ ਆ, ਮੇਰਾ ਨਾਂ ਚੱਲਦਾ, ਮੇਰੇ ਕੋਲ power ਆ, ਮੇਰੇ ਕੋਲ ਕਿਸੇ ਮੁਲਕ ਦੀ PR ਆ, ਇਹਨਾਂ ਲੋਕਾਂ ਕੋਲ ਹੈ ਨਹੀਂ। ਇਹੀ ਚੀਜ਼ਾਂ ਸ਼ੋਹਰਤ ਬਣ ਕੇ ਉਹਦਾ ਬੇੜਾ ਗਰਕ ਕਰਦੀਆਂ। ਉਹ kamyabi ਕਾਹਦੀ ਆ ਜਿਹਦੇ ਵਿੱਚ ਤੁਹਾਡੇ ਆਪਣੇ ਸ਼ਾਮਲ ਨਾ ਹੋਣ? ਬਹੁਤ ਲੋਕ ਇਹ ਵੀ ਕਹਿੰਦੇ ਆ ਕਿ ਜਦੋਂ ਸਾਡੀ ਆਪਣਿਆਂ ਨੇ ਕਿਸੇ ਨੇ ਮਦਦ ਹੀ ਨਹੀਂ ਕੀਤੀ ਤਾਂ ਅਸੀਂ ਫਿਰ ਉਹਨਾਂ 'ਤੇ ਧੌਂਸ ਕਿਉਂ ਨਾ ਜਮਾਈਏ, ਕਿਉਂ ਨਾ ਰੌਲਾ ਪਾ ਕੇ ਦੱਸੀਏ ਕਿ ਅਸੀਂ ਕਾਮਯਾਬ ਹੋਏ ਹਾਂ। kamyabi ਦਾ ਮਤਲਬ ਇਹ ਨਹੀਂ ਕਿ ਤੁਸੀਂ ਦੂਜਿਆਂ ਨੂੰ ਨੀਵਾਂ ਦਿਖਾਓ। ਜੇ ਕਿਸੇ ਨੇ ਤੁਹਾਡੀ ਮਦਦ ਨਹੀਂ ਕੀਤੀ ਤਾਂ ਉਹ ਵੀ ਇਹ ਚੀਜ਼ ਦੇਖ ਹੀ ਰਿਹਾ ਹੈ ਕਿ ਮੇਰੇ ਤੋਂ ਬਿਨਾਂ ਵੀ ਲੋਕ ਕਾਮਯਾਬ ਹੋ ਸਕਦੇ ਆ। ਸੋ ਕਦੇ ਕਿਸੇ ਨੂੰ ਇਹ ਚੀਜ਼ ਨਾ ਦਿਖਾਓ ਕਿ ਜੇ ਮੇਰਾ ਕਿਸੇ ਨੇ ਨਹੀਂ ਕੀਤਾ ਤਾਂ ਮੈਂ ਉਹਨੂੰ ਇੱਦਾਂ ਕਰਕੇ ਦਿਖਾਉਣਾ। ਜਦੋਂ ਕੋਈ ਕਾਮਯਾਬ ਹੁੰਦਾ ਤਾਂ ਰੌਲਾ ਪਾ ਕੇ ਦੱਸਣ ਦੀ ਲੋੜ ਨਹੀਂ ਹੁੰਦੀ, ਉਹਦੀ kamyabi ਆਪੇ ਦੱਸ ਦਿੰਦੀ ਆ। ਜਦੋਂ kamyabi ਮਿਲਦੀ ਆ ਤਾਂ ਉਹਦੀ ਚਕਾਚੌਂਧ ਦੇ ਵਿੱਚ ਸਭ ਤੋਂ ਪਹਿਲਾਂ ਬੰਦੇ ਦੀ ਮੱਤ ਵੱਜ ਜਾਂਦੀ ਆ। ਬਹੁਤ ਘੱਟ ਬੰਦੇ ਆ ਜਿਹੜੇ kamyabi ਅਤੇ ਸ਼ੋਹਰਤ ਨੂੰ ਪਚਾ ਪਾਉਂਦੇ ਆ, ਕਿਉਂਕਿ ਇਹ ਬਹੁਤ ਔਖਾ ਕੰਮ ਆ। ਕਾਮਯਾਬ ਹੋਣਾ ਅਜੇ ਸੌਖਾ ਆ, ਪਰ kamyabi ਨੂੰ ਪਚਾਉਣਾ ਉਹ ਤੋਂ ਵੀ ਔਖਾ। ਬਹੁਤ ਘੱਟ ਬੰਦੇ ਆ ਜਿਹੜੇ ਬਾਅਦ ਵਿੱਚ ਵੀ ਨੀਵੇਂ ਰਹਿੰਦੇ ਆ। ਕਿਸੇ ਕਾਮਯਾਬ ਬੰਦੇ ਨਾਲ ਬਹਿਸ ਕੇ ਦੇਖ ਲਓ, ਜਦੋਂ ਉਹਦੇ ਕੋਲ ਤੱਥ ਮੁੱਕ ਜਾਂਦੇ ਆ ਤਾਂ ਫਿਰ ਉਹ ਔਕਾਤ ਦੀਆਂ ਗੱਲਾਂ ਕਰਨ ਲੱਗ ਜਾਂਦਾ ਕਿ ਤੇਰੀ ਔਕਾਤ ਕੀ ਆ, ਮੈਨੂੰ ਦੇਖ ਮੈਂ ਕਿੱਥੇ ਆ। ਕੁਛ ਤਾਂ ਇੱਥੋਂ ਪਤਾ ਲੱਗ ਜਾਂਦਾ ਕਿ ਬੰਦੇ ਦੇ ਦਿਮਾਗ 'ਚ ਫਰਕ ਪੈ ਗਿਆ, ਉਹਦੇ ਸਿਰ ਨੂੰ ਸ਼ੋਹਰਤ ਚੜ੍ਹ ਗਈ ਆ।
ਚੇਤੇ ਰੱਖੋ ਕਿ ਕੋਈ ਵੀ ਚੀਜ਼ ਹਮੇਸ਼ਾ ਵਾਸਤੇ ਨਹੀਂ ਹੁੰਦੀ, ਨਾ ਅਮੀਰੀ, ਨਾ ਸ਼ੋਹਰਤ, ਇੱਥੋਂ ਤੱਕ ਕਿ ਬੰਦੇ ਦਾ ਸਰੀਰ। ਜਦੋਂ ਸਰੀਰ ਹੀ ਨਹੀਂ ਬੰਦੇ ਦਾ ਸਦਾ ਵਾਸਤੇ ਆ, ਤਾਂ ਬਾਕੀ ਚੀਜ਼ਾਂ ਕਿੱਦਾਂ ਰਹਿ ਸਕਦੀਆਂ? ਆਓ ਕੋਸ਼ਿਸ਼ ਕਰੀਏ ਕਿ ਕਾਮਯਾਬ ਤਾਂ ਹੋਈਏ, ਪਰ ਕਿਸੇ ਹੋਰ ਨੂੰ ਇਹ ਨਾ ਲੱਗਾ ਕਿ ਯਾਰ kamyabi ਇੱਦਾਂ ਦੀ ਹੁੰਦੀ ਆ, kamyabi ਆਉਣ ਨਾਲ ਬੰਦਾ ਪਾਗਲ ਹੋ ਜਾਂਦਾ। ਇਹ ਚੀਜ਼ਾਂ ਨਾ ਤੁਹਾਡੇ ਵਿੱਚ ਆਉਣ। ਕਾਮਯਾਬ ਹੋਣਾ ਬਹੁਤ ਵਧੀਆ ਗੱਲ ਆ, ਹਰ ਬੰਦੇ ਨੂੰ ਮਿਹਨਤ ਕਰਨੀ ਚਾਹੀਦੀ ਹੈ, ਕਾਮਯਾਬ ਹੋਣਾ ਚਾਹੀਦਾ, ਪਰ ਇੱਦਾਂ ਦੀ kamyabi ਨਾ ਇਕੱਠੀ ਕਰੋ ਕਿ ਤੁਸੀਂ ਦੇਖਣ ਨੂੰ ਲੱਗੋ ਕਿ ਯਾਰ ਇਹ ਬੰਦਾ ਹੁਣ ਸਾਡੇ ਵਿੱਚ ਬਹਿਣ ਜੋਗਾ ਨਹੀਂ ਰਿਹਾ, ਇਹ ਬੰਦਾ ਬਹੁਤ ਅੱਗੇ ਚੱਲ ਗਿਆ, ਪਰ ਇਹਨੇ ਆਪਣੇ ਗਵਾ ਲਏ। ਇਹਦੇ ਨਾਲੋਂ ਤਾਂ ਬੰਦਾ ਆਮ ਹੀ ਚੰਗਾ। ਤੁਹਾਡਾ ਸਾਰਿਆਂ ਦਾ ਬਹੁਤ।